ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ JALALABAD ਦੇ ਦੇਵੀ ਦੁਆਰਾ ਚੌਂਕ ਤੋਂ, ਜਿੱਥੇ ਅੱਜ ਕੋਲਕੱਤਾ ਵਿਖੇ ਹੋਏ ਘਟਨਾਕ੍ਰਮ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ। ਦੱਸ ਦਈਏ ਕਿ ਬੀਤੇ ਦਿਨੀ ਕੋਲਕੱਤਾ ਵਿਖੇ ਜੋ ਘਟਨਾਕ੍ਰਮ ਹੋਇਆ ਸੀ, ਉਸ ਤੋਂ ਬਾਅਦ ਹੁਣ JALALABAD ਦੇ ਵਿੱਚ ਡਾਕਟਰਾਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ JALALABAD ਸ਼ਹਿਰ ਦੇ ਸਮੂਹ ਡਾਕਟਰ ਮੌਜੂਦ ਨੇ। ਤਾਂ ਦੱਸ ਦਈਏ ਕਿ ਬੀਤੇ ਦਿਨੀ ਜੋ ਘਟਨਾਕ੍ਰਮ ਹੋਇਆ, ਉਸ ਤੋਂ ਬਾਅਦ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਕੀ ਹੈ ਰੋਸ ਇਸ ਘਟਨਾਕ੍ਰਮ ਤੋਂ ਬਾਅਦ ਦੇਖਣ ਨੂੰ ਮਿਲਿਆ। ਪੂਰੇ ਭਾਰਤ ਵਰਸ਼ ਦੇ ਵਿੱਚ ਡਾਕਟਰਾਂ ਦੇ ਵੱਲੋਂ ਜਿਹੜਾ ਕੀ ਹੈ ਰੋਸ ਜ਼ਾਹਰ ਕੀਤਾ ਜਾ ਰਿਹਾ ਸੀ ਔਰ ਖਾਸ ਤੌਰ ਤੇ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਹੈਗਾ ਚਿੰਤਾ ਜ਼ਾਹਰ ਕੀਤੀ ਜਾ ਰਹੀ ਸੀ। ਤਾਂ ਹੁਣ ਇਹ ਜੋ ਰੋਸ ਹੈਗਾ ਇਹ ਵਧਦਾ ਹੋਇਆ ਦਿਖਾਈ ਦੇ ਰਿਹਾ। ਗੱਲ ਕੀਤੀ ਜਾਵੇ ਤਾਂ ਸਮੂਹ ਡਾਕਟਰਾਂ ਦੇ ਵੱਲੋਂ ਅੱਜ ਸ਼ਹਿਰ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤਾਂ ਲੰਬੇ ਸਮੇਂ ਤੋਂ ਡਾਕਟਰਾਂ ਦੀ ਮੰਗ ਰਹੀ ਹੈ ਸੁਰੱਖਿਆ ਨੂੰ ਲੈ ਕੇ, ਖਾਸ ਤੌਰ ਤੇ ਹਸਪਤਾਲਾਂ ਦੇ ਵਿੱਚ ਜਦ ਡਾਕਟਰ ਸੇਵਾਵਾਂ ਦਿੰਦੇ ਨੇ ਤਾਂ ਉਸ ਸਮੇਂ ਜੋ ਘਟਨਾਕ੍ਰਮ ਹੁੰਦੇ ਨੇ ਉਹਨਾਂ ਨੂੰ ਲੈ ਕੇ, ਪਿੱਛੇ ਆਵਾਜ਼, ਤਾਂ ਉਹਨੂੰ ਲੈ ਕੇ ਜਿਹੜਾ ਕੀ ਹੈ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਬਣਾਵੇ ਸਰਕਾਰ ਡਾਕਟਰਾਂ ਦੀ, ਇਹ ਵੀ ਇੱਕ ਅਹਿਮ ਮੰਗ ਹੈਗੀ ਆ ਔਰ ਬੀਤੇ ਲੰਬੇ ਸਮੇਂ ਤੋਂ ਇਹ ਮੰਗ ਜਿਹੜੀ ਹੈ ਇਹ ਚੱਲਦੀ ਆ ਰਹੀ ਹੈ। ਤਾਂ ਅੱਜ ਗੱਲ ਕੀਤੀ ਜਾਵੇ ਤਾਂ JALALABAD ਦੇ ਸਿਵਲ ਹਸਪੀਟਲ ਦੇ ਡਾਕਟਰ, ਇਸ ਤੋਂ ਇਲਾਵਾ ਜੋ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ, ਉਹ ਵੀ ਸਾਰੇ ਡਾਕਟਰ ਇਸ ਕੈਂਡਲ ਮਾਰਚ ਦੇ ਵਿੱਚ ਮੌਜੂਦ ਹੈਗੇ। ਤਾਂ ਇਸ ਸਬੰਧ ਦੇ ਵਿੱਚ ਗੱਲਬਾਤ ਵੀ ਕਰਾਂਗੇ ਡਾਕਟਰ ਸਾਹਿਬਾਨਾਂ ਦੇ ਨਾਲ, ਜਾਣਾਂਗੇ ਅੱਜ ਦੇ ਇਸ ਮਾਰਚ ਨੂੰ ਲੈ ਕੇ, ਕੈਂਡਲ ਮਾਰਚ ਨੂੰ ਲੈ ਕੇ ਕੀ ਕਹਿਣਾ ਹੈ। ਜੀ ਸਰ, ਕੀ ਕਹਿਣਾ ਹੈ ਜੀ?
ਸਾਡਾ ਇਹ ਕਹਿਣਾ ਜੀ, ਅੱਜ JALALABAD ਦੇ ਵਿੱਚ ਸਾਰੇ ਡਾਕਟਰ ਸਾਹਿਬਾਨ ਤੇ ਸਾਡੇ ਕੈਮਰੇ ਸਿੰਘ ਕੁਝ ਸੱਜਣ, ਜਿਹੜਾ ਕਲਕੱਤਾ ਦੇ ਵਿੱਚ ਦਰਿੰਦੇ ਦਾ ਨਾਚ ਨੰਗਿਆ ਚੱਕਿਆ ਗਿਆ, ਕਤਲ ਕੀਤਾ ਗਿਆ ਸਾਡੇ ਡਾਕਟਰ ਦਾ ਸਾਹਿਬਾਨ ਦਾ, ਤੇ ਅਸੀਂ ਇਸ ਰੋਸ ਦੇ ਵਿੱਚ ਕੈਂਡਲ ਮਾਰਚ ਕੱਢ ਰਹੇ ਹਾਂ ਤੇ ਸੈਂਟਰ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਬੰਦੇ ਗ੍ਰਿਫਤਾਰ ਕਰਕੇ ਔਰ ਫਾਸਟ ਟਰੈਕ ਦੇ ਵਿੱਚ ਕੋਰਟ ਦੇ ਵਿੱਚ ਕੇਸ ਕਰਾ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਸ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਵੀ ਇਹ ਕਾਨੂੰਨੀ ਹਰਕਤ ਦਾ ਕੀ ਇਲਜ਼ਾਮ ਹੈ। ਇਹ ਸਾਰੇ ਡਾਕਟਰ ਸਾਹਿਬਾਨ JALALABAD ਦੇ ਬਲਾਕ ਦੇ ਔਰ ਕੈਮਿਸਟ ਸਾਰੇ ਹੀ ਇਸ ਗੱਲ ਸੈਂਟਰ ਗੌਰਮੈਂਟ ਨੂੰ ਦੁਬਾਰਾ ਅਪੀਲ ਕਰਦੇ ਨੇ ਵੀ ਜਲਦੀ ਤੋਂ ਜਲਦੀ ਇਸ ਕੇਸ ਦੇ ਵਿੱਚ ਜਿੰਨੇ ਵੀ ਦਰਿੰਦੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ।
Thank you.
Doctor Sahib, doctor Sahib.
ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜੋ ਘਟਨਾਕ੍ਰਮ ਹੋਇਆ ਉਸ ਤੋਂ ਬਾਅਦ ਜੋ ਰੋਸ ਡਾਕਟਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ?
ਸਰ, ਵੈਸੇ ਤਾਂ ਕੋਈ ਦੱਸਣ ਦੀ ਜ਼ਰੂਰਤ ਨਹੀਂ, ਸਾਡੇ ਸਾਰੇ ਜੋ ਮੌਜੂਦਾ ਔਰ ਸਾਰੇ ਕੰਟਰੀ ਦੇ ਲੋਕਾਂ ਨੂੰ, ਜੋ ਵੀ ਇੰਡੀਅਨਸ ਕਹਿ ਸਕਦੇ ਆ, ਉਹਨਾਂ ਨੂੰ ਸਭ ਨੂੰ ਇਸ ਚੀਜ਼ ਦਾ ਪਤਾ ਹੀ ਹੈ। ਤੇ ਬਟ ਉਹਦੇ ਨਾਲ ਨਾਲ ਇਹਦੇ ਵਿੱਚ ਰੋਸ ਸਿਰਫ ਡਾਕਟਰ ਭਰਾਵਾਂ 'ਚ ਨਹੀਂ ਹੋਣਾ ਚਾਹੀਦਾ। ਮੈਂ ਤਾਂ ਈਵਨ ਆਮ ਪਬਲਿਕ ਨੂੰ ਵੀ ਇਹ ਮੈਸੇਜ ਦਾਂਗਾ, ਰਾਦਰ ਅਪੀਲ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਉਹ ਇੱਕ ਜਿਸ ਬੱਚੇ ਨਾਲ ਅੱਜ ਇਹ ਘਟਨਾ ਹੋਈ ਹੈ, ਉਹ ਇੱਕ ਡਾਕਟਰ ਹੀ ਨਹੀਂ ਸੀ, ਉਹ ਇੱਕ ਫੀਮੇਲ ਸੀ, ਸਾਡਾ ਇੰਡੀਆ ਦਾ ਨਾਗਰਿਕ ਸੀ ਔਰ ਉਹ ਕਿਸੇ ਵੀ ਪ੍ਰੋਫੈਸ਼ਨ ਦਾ, ਕਿਸੇ ਵੀ ਕੰਮ ਕਰਦਾ ਬੱਚਾ ਹੋ ਸਕਦਾ ਹੈ। ਇਹਦੇ ਵਿੱਚ ਡਾਕਟਰ ਫਰੈਟਰਨਿਟੀ ਨੂੰ ਛੋੜ ਕੇ ਹਰ ਉਹ ਬੰਦਾ ਜਿਹੜਾ ਆਪਣੇ ਆਪ ਨੂੰ ਸਾਡੇ ਇੰਡੀਆ ਦਾ ਨਾਗਰਿਕ ਕਹਿੰਦਾ ਹੈ, ਉਹਨੂੰ ਇਸ ਟਾਈਪ ਦੇ ਰੋਸ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ ਔਰ ਅੱਗੇ ਵਾਸਤੇ ਇਹ ਅਪੀਲ ਕਰਨੀ ਚਾਹੀਦੀ ਹੈ ਕਿ ਆਇੰਦਾ ਇਸ ਇੱਦਾਂ ਦੀ ਕੋਈ ਘਟਨਾ ਕਰਨ ਦੀ ਹਿੰਮਤ ਕਿਸੇ ਵੀ ਇਨਸਾਨ 'ਚ ਨਹੀਂ ਆਉਣੀ ਚਾਹੀਦੀ ਔਰ ਜੋ ਵੀ ਇਸ ਦਾ ਜ਼ਿੰਮੇਵਾਰ ਹੈ, ਉਹਨੂੰ ਜਲਦੀ ਤੋਂ ਜਲਦੀ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਇਸ ਰੋਸ ਦਾ ਉਸ ਬੱਚੇ ਨੂੰ, ਉਸ ਬੱਚੇ ਦੇ ਨਾਲ ਜੁੜੇ ਲੋਕਾਂ ਨੂੰ, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਇਨਸਾਫ ਮਿਲ ਸਕੇ।
ਇਸ ਘਟਨਾਕ੍ਰਮ ਦੇ ਵਿੱਚ ਹੁਣ ਤੱਕ ਜੋ ਕਾਰਵਾਈ ਹੋਈ ਹੈ, ਤੁਸੀਂ ਉਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਕਾਰਵਾਈ ਉਹ ਇਹਦੇ ਵਿੱਚ ਅਜੇ ਮੈਂ ਕਹਾਂ ਕਿ ਬਹੁਤ ਡਿਟੇਲ 'ਚ ਅਸੀਂ ਨਹੀਂ ਜਾਣਦੇ ਕਿ ਕਾਰਵਾਈ ਕੀ ਹੋਈ ਹੈ ਜਾਂ ਕੀ ਨਹੀਂ ਹੋਈ, ਉਹਦੀ ਵੇਟ ਹੈ। ਬਟ ਇਹ ਜ਼ਰੂਰ ਪਤਾ ਹੈ ਕਿ ਉਹਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ। ਜੇ ਐਦਾਂ ਦੀਆਂ ਘਟਨਾਵਾਂ ਦੇ ਵਿੱਚ ਐਦਾਂ ਦੇਰੀ ਹੁੰਦੀ ਰਹੇਗੀ ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਡੇ ਇੰਡੀਆ ਦਾ ਨੈਕਸਟ ਲਾਅ ਐਂਡ ਆਰਡਰ ਜਾਂ ਲੋਕਾਂ ਦਾ ਕੀ ਹਾਲ ਹੋਏਗਾ।
ਜੀ, thank you sir. ਤਾਂ ਬਿਲਕੁਲ ਦੱਸ ਦਈਏ ਕਿ ਅੱਜ ਜਿਹੜਾ ਹੈਗਾ ਰੋਸ ਮਾਰਚ ਇੱਕ ਕੈਂਡਲ ਮਾਰਚ ਦੇ ਰੂਪ ਦੇ ਵਿੱਚ ਕੀਤਾ ਜਾ ਰਿਹਾ। ਜਲਾਲਾਬਾਦ ਦੇ ਸਮੂਹ ਡਾਕਟਰ ਇਸ ਦੇ ਵਿੱਚ ਮੌਜੂਦ ਹੈਗੇ ਆ ਔਰ ਜਸਟਿਸ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। Justice for victim candle march, Doctors and Chemist Association Jalalabad ਦੇ ਵੱਲੋਂ ਇਹ ਜਿਹੜਾ ਹੈਗਾ ਕੈਂਡਲ ਮਾਰਚ ਕੱਢਿਆ ਜਾ ਰਿਹਾ। ਇਸ ਦੇ ਵਿੱਚ ਰੋਸ ਜਿਹੜਾ ਹੈਗਾ ਉਹ ਨਾਲ ਜ਼ਾਹਿਰ ਕੀਤਾ ਜਾ ਰਿਹਾ ਔਰ ਨਾਲ ਹੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਜੋ ਵਿਕਟਿਮ ਹੈ ਉਸ ਨੂੰ ਜਲਦ ਤੋਂ ਜਲਦ ਇਨਸਾਫ ਜਿਹੜਾ ਹੈਗਾ ਉਹ ਦਿੱਤਾ ਜਾਵੇ ਔਰ ਇਸ ਤੋਂ ਇਲਾਵਾ ਜੋ ਇਹਦੇ ਵਿੱਚ ਆਰੋਪੀ ਹੈਗੇ ਆ ਉਹਨਾਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ, ਸਖਤ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ। ਤਾਂ ਸਮੂਹ ਸ਼ਹਿਰ ਦੇ ਕੈਮਿਸਟ, ਸਮੂਹ ਸ਼ਹਿਰ ਦੇ ਡਾਕਟਰ ਅੱਜ ਇਕਜੁੱਟ ਹੋਏ ਹੈ, ਇਕੱਠਾ ਹੋਏ ਆ ਔਰ ਇਹਨਾਂ ਦੇ ਵੱਲੋਂ ਇੱਕ ਕੈਂਡਲ ਮਾਰਚ ਜਿਹੜਾ ਹੈਗਾ ਉਹ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ, ਜਿਸ ਦੀ ਸ਼ੁਰੂਆਤ ਦੇਵੀ ਦੁਆਰਾ ਚੌਂਕ ਤੋਂ ਜਿਹੜੀ ਹੈ ਕਰ ਦਿੱਤੀ ਗਈ ਹੈ। ਤਾਂ ਰੋਸ ਜਿਹੜਾ ਹੈਗਾ, ਰੋਸ ਜ਼ਰੂਰ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈ ਔਰ ਇਸੇ ਰੋਸ ਦੇ ਫਲਸਰੂਪ ਜਿਹੜਾ ਕਿ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਔਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਕਾਰਵਾਈ ਕੀਤੀ ਜਾਵੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਜੋ ਹੁਣ ਤੱਕਨ ਕਾਰਵਾਈ ਹੋਈ ਹੈ ਉਸ ਤੋਂ ਕਿੰਨੇ ਕੁ ਸੰਤੁਸ਼ਟ ਹੋ?
ਦੇਖੋ, ਬਿਲਕੁਲ ਵੀ ਸੰਤੁਸ਼ਟ ਨਹੀਂ ਆ, ਕਿਉਂਕਿ ਸਰਕਾਰ ਨੇ ਅਜੇ ਤੱਕ ਕੁਝ ਵੀ, ਕੋਈ ਵੀ ਠੋਸ ਕਦਮ ਨਹੀਂ ਚੱਕਿਆ ਆ। ਸਿਰਫ ਤੇ ਸਿਰਫ ਪੋਲੀਟੀਕਲ ਮੁੱਦਾ ਬਣਾਇਆ ਜਾ ਰਿਹਾ, ਪੋਲਿਟਿਕਸ ਖੇਡੀ ਜਾ ਰਹੀ ਆ।
ਇਹ ਡਾਕਟਰਸ ਇਸ ਵਾਰ ਦਿਖਾਣਗੇ ਸਰਕਾਰ ਨੂੰ ਕਿ ਡਾਕਟਰਸ ਦੀ ਯੂਨਿਟੀ ਜਿਹੜੀ ਹੈ ਉਹ ਕੀ ਹੁੰਦੀ ਹੈ। ਅਜੇ ਤੱਕਨ ਸਾਰੀ ਜਥੇਬੰਦੀਆਂ ਸਿਰਫ ਡਾਕਟਰਸ ਨੂੰ ਦਬਾਉਣ ਤੇ ਲੱਗੀਆਂ ਹੋਈਆਂ ਸੀ। ਹੁਣ ਜਦੋਂ ਦੇਸ਼ ਦੇ ਸਾਰੇ ਡਾਕਟਰਸ ਇਕੱਠੇ ਹੋਏ ਆ ਤੇ ਹੌਲੀ ਹੌਲੀ ਮੈਨੂੰ ਲੱਗਦਾ ਆ ਸਰਕਾਰਾਂ ਨੂੰ ਸਮਝ ਆ ਜਾਏਗਾ ਕਿ ਡਾਕਟਰਸ ਦੇ ਨਾਲ ਜਿਹੜਾ ਕੋਈ ਕਾਨੂੰਨ ਆਪਾਂ ਨੂੰ ਬਣਾਉਣੇ ਪੈਣੇ ਆ, ਜਿਹੜੇ ਕਿ ਐਦਾਂ ਕੋਈ ਜ਼ੋਰ ਜ਼ਬਰਦਸਤੀ, ਧੱਕਾਸ਼ਾਹੀ ਕਿਸੇ ਦੇ ਨਾਲ ਵੀ ਅੱਗੇ ਤੋਂ ਨਾ ਹੋਵੇ।
ਡਾਕਟਰ ਸਾਹਿਬ,
ਦੇਸ਼ ਨੂੰ ਬਹੁਤ ਜ਼ਿਆਦਾ ਸ਼ਰਮਸ਼ਾਰ ਕੀਤਾ ਆ ਇਸ ਘਟਨਾ ਨੇ।
ਡਾਕਟਰ ਸਾਹਿਬ, ਡਾਕਟਰਾਂ ਦੇ ਵੱਲੋਂ ਬੜੇ ਲੰਬੇ ਸਮੇਂ ਤੋਂ ਜਿਹੜਾ ਮੰਗ ਕੀਤੀ ਜਾ ਰਹੀ ਹੈ ਸੁਰੱਖਿਆ ਨੂੰ ਲੈ ਕੇ, ਹਾਲਾਂਕਿ ਸੁਰੱਖਿਆ ਦੇ ਲਈ ਜਿਹੜੇ ਕਾਨੂੰਨ ਵੀ ਬਣਾ ਦਿੱਤੇ ਗਏ, ਪਰ ਫਿਰ ਵੀ ਇਹ ਸਭ ਦੇ ਹੋਣ ਦੇ ਬਾਵਜੂਦ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਣ ਤਾਂ ਫਿਰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਇਸ ਤੋਂ ਜ਼ਿਆਦਾ ਮਾੜੀ ਗੱਲ ਕੋਈ ਵੀ ਨਹੀਂ ਹੋ ਸਕਦੀ। ਇਹਦਾ ਕਾਰਨ ਇੱਕੋ ਹੀ ਆ, ਉਹ ਇਹ ਆ ਕਿ ਦੇਸ਼ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈਗੀ ਆ ਬਹੁਤ ਹੀ ਜ਼ਿਆਦਾ ਮਾੜੇ ਨੀਚ ਸਤਰ ਤੇ ਪਹੁੰਚ ਚੁੱਕੀ ਹੈ, ਜਿੱਥੇ ਜਿੰਨੇ ਵੀ ਜਿਹੜੇ ਆਪਣੇ ਮੁਲਜ਼ਮ ਹੈਗੇ ਆ ਉਹਨਾਂ ਨੂੰ ਕਿਸੇ ਵੀ ਕਾਨੂੰਨ ਦਾ ਕੋਈ ਵੀ ਜਿਹੜਾ ਡਰ ਨਹੀਂ ਹੈਗਾ।
ਜੀ, ਤਾਂ ਬਿਲਕੁਲ, thank you doctor ਸਾਹਿਬ। ਤਾਂ ਬਿਲਕੁਲ ਜਿਹੜਾ ਹੈਗਾ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਇਹ ਡਾਕਟਰ ਮਿੱਡਾ ਸਾਹਿਬ ਸੀ ਔਰ ਦੱਸ ਦਈਏ ਕਿ ਸਮੂਹ ਸ਼ਹਿਰ ਦੇ ਡਾਕਟਰ ਔਰ ਕੈਮਿਸਟ ਐਸੋਸੀਏਸ਼ਨ ਦੇ ਮੈਂਬਰ ਇਸ ਕੈਂਡਲ ਮਾਰਚ ਦੇ ਵਿੱਚ ਮੌਜੂਦ ਹੈਗੇ ਆ, ਜਿਨ੍ਹਾਂ ਦੇ ਵੱਲੋਂ ਰੋਸ ਜਿਹੜਾ ਹੈਗਾ ਉਹ ਜ਼ਾਹਰ ਕੀਤਾ ਜਾ ਰਿਹਾ ਹੈ। ਕਾਰਵਾਈ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਜੋ ਆਰੋਪੀ ਹੈ ਇਸ ਮਾਮਲੇ ਦੇ ਵਿੱਚ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ, ਕਿਉਂਕਿ ਇਹ ਕੋਈ ਛੋਟੀ ਘਟਨਾ ਨਹੀਂ ਹੈਗੀ ਔਰ ਇਸ ਨੇ ਪੂਰੇ ਹੀ ਦੇਸ਼ ਨੂੰ ਸ਼ਰਮਸਾਰ ਕੀਤਾ ਹੈ। ਔਰ ਜੋ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ, ਤਾਂ ਉਸ ਕਾਰਵਾਈ ਨੂੰ ਲੈ ਕੇ ਘਟਨਾਕ੍ਰਮ ਵਾਪਰਿਆ, ਉਸ ਦੇ ਰੋਸ ਵਜੋਂ ਕੈਂਡਲ ਮਾਰਚ ਅੱਜ ਜਿਹੜਾ ਹੈਗਾ ਉਹ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਹੁਣ ਇਸ ਕੈਂਡਲ ਮਾਰਚ ਦੇ ਵਿੱਚ ਡਾਕਟਰਾਂ ਦੇ ਹੱਕ ਦੇ ਵਿੱਚ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੀ ਉਤਰੇ ਹੈ। ਵਿਧਾਇਕ ਜਗਦੀਪ ਗੋਲਡੀ ਕੰਬੋਜ ਇੱਥੇ ਪਹੁੰਚੇ ਹੈ। ਦੱਸ ਦਈਏ ਕਿ ਜੋ ਘਟਨਾਕ੍ਰਮ ਹੋਇਆ ਉਸ ਤੋਂ ਬਾਅਦ ਡਾਕਟਰਾਂ ਦੇ ਹੱਕ ਵਿੱਚ ਅੱਜ ਵਿਧਾਇਕ ਪਹੁੰਚੇ ਇੱਥੇ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਤਾਂ ਜੋ ਇਹ ਘਟਨਾਕ੍ਰਮ ਹੋਇਆ ਉਸ ਦੀ ਨਿਖੇਧੀ ਜਿਹੜੀ ਹੈ, ਨਿੰਦਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਡਾਕਟਰਾਂ ਦੇ ਵੱਲੋਂ। ਉਸ ਨੂੰ ਲੈ ਕੇ ਰੋਸ ਜਿਹੜਾ ਹੈਗਾ ਉਹ ਜ਼ਾਹਰ ਕੀਤਾ ਜਾ ਰਿਹਾ ਔਰ ਅੱਜ ਸ਼ਹਿਰ ਦੇ ਵਿੱਚ ਸਮੂਹ ਡਾਕਟਰ ਔਰ ਕੈਮਿਸਟ ਐਸੋਸੀਏਸ਼ਨ ਦੇ ਵੱਲੋਂ ਇੱਕ ਕੈਂਡਲ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ, ਜਿਸ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ। ਸ਼ਹਿਰ ਦੇ ਸਾਰੇ ਹੀ ਡਾਕਟਰ ਅਤੇ ਕੈਮਿਸਟ ਇਸ ਕੈਂਡਲ ਮਾਰਚ ਦੇ ਵਿੱਚ ਅੱਜ ਸ਼ਾਮਲ ਹੈਗੇ ਆ, ਚਾਹੇ ਸਰਕਾਰੀ ਡਾਕਟਰ ਹੈਗੇ ਆ, ਚਾਹੇ ਉਹ ਪ੍ਰਾਈਵੇਟ ਡਾਕਟਰ ਹੈ, ਸਾਰੇ ਹੀ ਡਾਕਟਰ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੈਗੇ ਆ ਔਰ ਰੋਸ ਜਿਹੜਾ ਹੈਗਾ ਉਹ ਕੈਂਡਲ ਮਾਰਚ ਦੇ ਰੂਪ ਦੇ ਵਿੱਚ ਜਿਹੜਾ ਜ਼ਾਹਰ ਕੀਤਾ ਜਾ ਰਿਹਾ। ਜੀ ਸਰ, ਜੋ ਇਹ ਘਟਨਾਕ੍ਰਮ ਹੋਇਆ ਉਸ ਤੋਂ ਬਾਅਦ ਭਾਰਤ ਭਰ ਦੇ ਵਿੱਚ ਜਿਹੜਾ ਰੋਸ ਦੇਖਣ ਨੂੰ ਮਿਲ ਰਿਹਾ ਡਾਕਟਰਾਂ ਦੇ ਵਿੱਚ ਔਰ ਕਿਤੇ ਨਾ ਕਿਤੇ ਸੁਰੱਖਿਆ ਨੂੰ ਲੈ ਕੇ ਜਿਹੜਾ ਉਹ ਚਿੰਤਾ ਵਿਅਕਤ ਕੀਤੀ ਜਾ ਰਹੀ।
ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਇਹੋ ਜਿਹਾ ਹਾਦਸਾ ਬਹੁਤ ਘੱਟ ਹੁੰਦੇ ਆ, ਪਰ ਜਦੋਂ ਕਿਸੇ ਇਨੋਸੈਂਟ ਇਨਸਾਨ ਨਾਲ ਇਹੋ ਜਿਹਾ ਹਾਦਸਾ ਹੁੰਦਾ ਹੈ, ਉਹ ਵੀ ਸਪੈਸ਼ਲੀ ਡਾਕਟਰ ਜਿਹੜੀ ਸਾਡੀ ਜਾਨ ਬਚਾਉਣ ਵਾਸਤੇ ਦੀ ਪੜ੍ਹਾਈ ਤੇ ਡਿਗਰੀ ਕਰਦੇ, ਇਹੋ ਜਿਹਾ ਵੱਡਾ ਹਾਦਸਾ ਹੁੰਦਾ। ਸੋ ਇਹਦੇ ਲਈ ਅਸੀਂ ਤਾਂ ਕੀ, ਪੂਰਾ ਦੇਸ਼ ਇਹਦੇ ਲਈ ਅੱਜ ਇਹ ਸੋਚਦਾ ਹੋਵੇ ਵੀ ਅਸੀਂ ਰਹਿੰਦੇ ਕਿੱਥੇ ਤੇ ਸਾਡੇ ਨਾਲ ਹੁੰਦਾ ਕੀ ਹੈ। ਔਰ ਸੇਫਟੀ ਸਾਡੀ ਬੱਚਿਆਂ ਦੀ ਸਭ ਤੋਂ ਜ਼ਰੂਰੀ ਹੈ, ਤਾਂ ਕਿ ਅੱਜ ਤੋਂ ਬਾਅਦ ਇਹੋ ਜਿਹਾ ਕੋਈ ਹਾਦਸਾ ਨਾ ਹੋਵੇ। ਔਰ ਇਹ ਵੀ ਮੰਗ ਹੈ ਵੀ ਬਹੁਤ ਜੋ ਇਹਨਾਂ ਤੇ ਕਾਰਵਾਈ ਉਹ ਹੋਣੀ ਚਾਹੀਦੀ, ਜਿਹੜੀ ਇੱਕ ਵਾਰੀ ਮੈਨੂੰ ਲੱਗਦਾ ਦਿੱਲੀ 'ਚ ਕਾਂਡ ਹੋਇਆ ਸੀ, ਨਿਰਭੈ ਕਾਂਡ, ਉਸ ਤੋਂ ਬਾਅਦ ਇਹ ਸੈਕੰਡਰੀ ਕਾਂਡ ਇਹ ਹੋਇਆ।
ਨਿਰਭੈ।
ਸੋ ਕਾਰਵਾਈ ਵੀ ਉੱਦਾਂ ਹੀ ਹੋਣੀ ਚਾਹੀਦੀ ਹੈ। ਸੋ ਇਹੀ ਸ਼ਰਧਾਂਜਲੀ ਉਸ ਬੱਚੀ ਨੂੰ, ਵਾਹਿਗੁਰੂ ਨੂੰ ਆਵਦੇ ਚਰਨਾਂ 'ਚ ਨਿਵਾਸ ਬਖਸ਼ੇ। ਔਰ ਪਿੱਛੇ ਸਮੂਹ ਡਾਕਟਰ ਸਾਹਿਬਾਨ ਆਲ ਓਵਰ ਇੰਡੀਆ ਦੇ ਅੱਜ ਪ੍ਰੋਟੈਸਟ ਕਰ ਰਹੇ ਹੈ, ਬਹੁਤ ਵੱਡੀ।
ਡਾਕਟਰਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਦੇਰੀ ਹੋ ਰਹੀ ਹੈ, ਕਾਰਵਾਈ ਹੋ ਰਹੀ ਹੈ, ਲੇਕਿਨ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਉਹ ਨਹੀਂ ਹੋ ਰਹੀ।
ਜਦੋਂ ਕਿਸੇ ਦੀ ਕਿਸੇ ਦੀ ਮਦਦ ਹੁੰਦੀ ਹੋਵੇ ਤਾਂ ਸ਼ਾਇਦ ਦੇਰੀ ਬਿਲਕੁਲ ਹੁੰਦੀ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹੇ ਕੰਮ 'ਚ ਕਿਸੇ ਨੂੰ ਵੀ ਕਾਰਵਾਈ ਰੋਕਣੀ ਚਾਹੀਦੀ, ਚਾਹੇ ਕੋਈ ਵੀ ਇਨਸਾਨ ਕਿਉਂ ਨਾ ਹੋਵੇ। ਉਹਦੇ ਤੇ 100% ਪੂਰੀ ਕਾਰਵਾਈ ਹੋਣੀ ਚਾਹੀਦੀ, ਉਲਟਾ ਵੱਧ ਸਜ਼ਾ ਦੇਣੀ ਚਾਹੀਦੀ ਤਾਂ ਕਿ ਅੱਗੇ ਤੋਂ ਕਿਸੇ ਬੱਚੀ ਨਾਲ ਇੱਦਾਂ ਦਾ ਕੋਈ।
ਤੁਹਾਨੂੰ ਲੱਗਦਾ ਹੈ ਕਿ ਐਗਜ਼ਾਮਪਲ ਸੈੱਟ ਕੀਤੀ ਜਾਣੀ ਚਾਹੀਦੀ ਹੈ ਕਿ ਤਾਂ ਕਿ ਅੱਗੇ ਤੋਂ ਇਹੋ ਜਿਹੀ ਹਰਕਤ ਨਾ ਹੋਵੇ?
ਨਹੀਂ, ਬਿਲਕੁਲ, ਜਿਵੇਂ ਦਿੱਲੀ 'ਚ ਐਗਜ਼ਾਮਪਲ ਸੈੱਟ ਹੋਈ, ਉੱਦਾਂ ਹੀ ਹੋਣੀ ਚਾਹੀਦੀ ਹੈ, ਤਾਂ ਕਿ ਅੱਜ ਤੋਂ ਬਾਅਦ ਕੋਈ ਸਾਡੀ ਕਿਸੇ ਬੇਟੀ ਨਾਲ ਇਹੋ ਜਿਹਾ ਹਾਦਸਾ ਨਾ ਹੋਵੇ। ਔਰ ਇਹ ਤਾਂ ਬਹੁਤ ਵੱਡੀ ਗੱਲ ਹੈ ਵੀ ਕਿਸੇ ਡਾਕਟਰ ਨਾਲ, ਜਿਹੜੇ ਸਾਡੀ ਜਾਨ ਬਚਾਉਂਦੇ ਆ, ਉਹਨਾਂ ਲਈ ਹਾਦਸਾ।
ਜੀ, thank you, thank you. ਤਾਂ ਇਹ ਸਨ ਵਿਧਾਇਕ ਜਗਦੀਪ ਕੰਬੋਜ ਗੋਲਡੀ ਜਲਾਲਾਬਾਦ ਤੋਂ, ਜੋ ਅੱਜ ਡਾਕਟਰਾਂ ਦੇ ਹੱਕ ਦੇ ਵਿੱਚ ਨਿਤਰੇ ਹੈ ਔਰ ਜਿਹੜਾ ਕੀ ਹੈ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਸਮੂਹ ਡਾਕਟਰ। ਜੀ ਆਜੋ ਸਰ, ਆਜੋ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਜੋ ਇਹ ਘਟਨਾਕ੍ਰਮ ਹੋਇਆ ਹੈ, ਇਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ?
ਸਰ, ਮੈਂ ਸਭ ਤੋਂ ਪਹਿਲੇ ਇਹ ਕਹਿਣਾ ਚਾਹਾਂਗਾ, ਜੋ ਹੋਇਆ ਸਰ, ਇਹ ਬਿਲਕੁਲ ਵੀ ਅਸੈਪਟੇਬਲ ਨਹੀਂ ਹੈਗਾ। ਜੇ ਡਾਕਟਰਾਂ ਦੀ ਵਰਕ ਪਲੇਸ ਵਿੱਚ ਨਹੀਂ ਸੇਫ ਹੈਗੀ ਤਾਂ ਉਹ ਕਿੱਦਾਂ ਪੇਸ਼ੈਂਟਸ ਨੂੰ ਟਰੀਟ ਕਰ ਸਕਦੇ ਨੇ? ਤੇ ਜਦ ਕਿ ਭਾਵੇਂ ਵਰਕ ਪਲੇਸ ਤੇ ਵੀ ਡਾਕਟਰ ਤੋਂ ਪਹਿਲੇ ਉਹ ਇੱਕ ਲੜਕੀ ਹੈ। ਲੋਕਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ, ਉਹ ਸਿਰਫ ਇੱਕ ਡਾਕਟਰ ਨਾਲ ਨਹੀਂ ਹੋਇਆ, ਆਪਣੇ ਦੇਸ਼ ਦੀ ਇੱਕ ਬੇਟੀ ਨਾਲ ਹੋਇਆ, ਇੱਕ ਲੜਕੀ ਨਾਲ ਹੋਇਆ। ਤੇ ਇਹ ਬਿਲਕੁਲ ਅਨਅਸੈਪਟੇਬਲ ਹੈ। ਕਿਸੇ ਵੀ ਟਰਮਸ ਤੇ ਕਿਸੇ ਵੀ ਇਸ ਚੀਜ਼ ਨੂੰ ਆਪਾਂ ਜਸਟੀਫਾਈ ਨਹੀਂ ਕਰ ਸਕਦੇ। ਤੇ ਲੋਕਾਂ ਨੂੰ ਇਸ ਚੀਜ਼ ਦੇ ਨਾਲ ਜੁੜਨਾ ਚਾਹੀਦਾ ਹੈ, ਸਾਨੂੰ ਸਪੋਰਟ ਕਰਨਾ ਚਾਹੀਦਾ ਹੈ। ਸਾਡਾ ਨਹੀਂ ਦਿਲ ਕਰਦਾ ਕਿ ਅਸੀਂ ਜੀ OPD ਬੰਦ ਕਰੀਏ। ਸਾਨੂੰ ਪਤਾ ਹੈ, ਸਾਡੀ ਕਸਮ ਹੈ ਕਿ ਪੇਸ਼ੈਂਟਸ ਨੂੰ ਟਰੀਟ ਕਰਨਾ ਹੈ। ਔਰ ਸਾਨੂੰ ਪਤਾ ਹੈ ਅਸੀਂ ਫਿਲਹਾਲ ਅੱਜ ਦੇ ਦਿਨ ਅਸੀਂ ਮੋਰਚਾ ਕੱਢ ਰਹੇ ਹਾਂ, ਬਟ ਕਿਉਂਕਿ ਸਾਡੀ ਆਵਾਜ਼ ਗਵਰਨਮੈਂਟ ਤੱਕ ਪਹੁੰਚ ਹੀ ਨਹੀਂ ਰਹੀ, ਇਸ ਕਰਕੇ ਸਾਨੂੰ ਇਹ ਸਭ ਕਰਨਾ ਪੈ ਰਿਹਾ। ਅਸੀਂ ਵੀ ਆਵਦੇ ਦੇਸ਼ ਦੇ ਲੋਕਾਂ ਨੂੰ ਪਿਆਰ ਕਰਦੇ ਹਾਂ, ਬਟ ਜੋ ਸਾਡੇ ਨਾਲ ਹੋ ਰਿਹਾ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਡਾਕਟਰ ਨੂੰ ਇੱਕ ਐਟਲੀਸਟ ਇੱਕ ਸਿਕਿਉਰਿਟੀ ਤਾਂ ਦੇਣ ਕਿ ਆਵਦੇ ਵਰਕ ਪਲੇਸ ਤੇ ਕੁੜੀਆਂ ਸੇਫ ਹੋਣ।
ਜੀ, thank you, thank you sir, thank you. ਤਾਂ ਬਿਲਕੁਲ ਦੱਸ ਦਈਏ ਕਿ ਸਮੂਹ ਪ੍ਰਾਈਵੇਟ ਔਰ ਸਰਕਾਰੀ ਡਾਕਟਰ ਸਹਿਬਾਨ ਔਰ ਇਸ ਦੇ ਨਾਲ ਹੀ ਕੈਮਿਸਟ ਐਸੋਸੀਏਸ਼ਨ ਸਭ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਹੈਗਾ ਇਹ ਕੈਂਡਲ ਮਾਰਚ ਜਿਹੜਾ ਸ਼ਹਿਰ ਦੇ ਵਿੱਚੋਂ ਕੱਢਿਆ ਜਾ ਰਿਹਾ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚ ਦੀ, ਔਰ ਡਾਕਟਰਾਂ ਦੀ ਸੁਰੱਖਿਆ ਜਿਹੜੀ ਹੈ ਉਸ ਨੂੰ ਲੈ ਕੇ ਜਿਹੜਾ ਹੈਗਾ ਕੰਸਰਨ ਆਪਦਾ ਜ਼ਾਹਿਰ ਕੀਤਾ ਜਾ ਰਿਹਾ। ਔਰ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਵੀ ਅੱਜ ਡਾਕਟਰਾਂ ਦੇ ਹੱਕ ਦੇ ਵਿੱਚ ਕੈਂਡਲ ਮਾਰਚ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਔਰ ਇਨਸਾਫ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਸਮੂਹ ਸ਼ਹਿਰ ਦੇ ਡਾਕਟਰ ਸਹਿਬਾਨ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਨੇ।